ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਬਾਈ ਜੀ, ਇਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਦੇ ਲਈ ਸਭ ਤੋਂ ਵੱਡੀ ਪਰੇਸ਼ਾਨੀ ਬਣਿਆ ਹੋਇਆ ਚੂਹਾ। ਇੱਕ ਤਾਂ ਬਾਈ ਜੀ ਇਹ ਬੂਟਿਆਂ ਦਾ ਬਹੁਤ ਨੁਕਸਾਨ ਕਰਦਾ, ਬਹੁਤ ਬੂਟੇ ਖਾ ਖਾ ਕੇ ਇਹ ਸਿੱਟਦਾ ਜਦੋਂ ਆਪਾਂ ਪਾਣੀ ਸੁਕਾਉਂਦੇ ਹਾਂ। ਅਤੇ ਦੂਜੇ ਨੰਬਰ 'ਤੇ ਇਹ ਪਾਣੀ ਵੀ ਬਾਈ ਜੀ ਤੋੜ ਦਿੰਦਾ, ਉੱਚੇ ਨੀਵੇਂ ਵਾਹਣ ਹੁੰਦੇ ਆ ਜਿਹਦੇ, ਉਹਨਾਂ ਦੇ ਬਾਈ ਜੀ ਖੁੱਡਾਂ ਪਾ ਕੇ ਇਹ ਪਾਣੀ ਤੋੜ ਦਿੰਦਾ। ਆਪਾਂ ਨੂੰ ਬਾਈ ਜੀ ਇਹ ਦੋਨੇ ਸਮੱਸਿਆਵਾਂ ਹੀ ਆ ਰਹੀਆਂ ਸੀ, ਪਾਣੀ ਟੁੱਟਣ ਦੀ ਵੀ ਅਤੇ ਬੂਟੇ ਖਾਣ ਦੀ ਵੀ। ਅਤੇ ਬਾਈ ਜੀ ਮੈਂ ਡੱਬਵਾਲੀ ਗਿਆ ਸੀ ਅਤੇ ਉੱਥੇ ਮੈਨੂੰ ਆਹ ਫੋਟੋ ਦੇਖ ਸਕਦੇ ਹੋ, ਇਹ ਦਵਾਈ ਮਿਲੀ। ਕਹਿੰਦੇ ਵੀ ਇਹ ਪਾ ਕੇ ਦੇਖੋ, ਇਹ ਦਵਾਈ ਦਾ ਇੰਨਾ ਕੁ ਜ਼ਿਆਦਾ ਰਿਜ਼ਲਟ ਆ ਕਿ ਚੂਹਿਆਂ ਦੇ ਢੇਰ ਲੱਗ ਜਾਣਗੇ। ਬਾਈ ਜੀ ਉਵੇਂ ਹੀ ਹੋਇਆ, ਮੈਂ ਸ਼ਾਮ ਨੂੰ ਇਹ ਦਵਾਈ ਪਾ ਕੇ ਗਿਆ ਅਤੇ ਸੁਬਾਹ ਨੂੰ ਬਾਈ ਜੀ ਆ ਕੇ ਦੇਖਿਆ, ਚੂਹੇ ਵਾਕਈ ਪੰਦਰਾਂ ਤੋਂ ਵੀਹ ਚੂਹੇ ਐਂ ਢੇਰੀਆਂ ਲਾ ਰੱਖੇ ਸੀ ਇਹ ਦਵਾਈ ਨੇ। ਆਪਾਂ ਨੂੰ ਤਾਂ ਬਹੁਤ ਸੋਹਣਾ ਰਿਜ਼ਲਟ ਮਿਲਿਆ ਬਾਈ ਜੀ। ਜੇ ਕਿਸੇ ਨੇ ਦਵਾਈ ਇਹ ਲੈ ਕੇ ਆਉਣੀ ਆ ਤਾਂ ਡੱਬਵਾਲੀ ਤੋਂ ਮਿਲਦੀ ਆ, ਆਪਾਂ ਐਡਰੈਸ ਦੇ ਦਿਆਂਗੇ। ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸਾਨਾਂ ਦੀ ਫਸਲ ਦਾ ਵੀ ਬਚਾਅ ਹੋ ਜੇ ਅਤੇ ਕਿਸਾਨਾਂ ਦਾ ਜਿਹੜਾ ਪਾਣੀ ਵੇਸਟ ਜਾਂਦਾ ਉਹਦਾ ਵੀ ਬਚਾਅ ਹੋ ਜੇ।